ਠੰਡੇ ਬੁਰਜ 'ਚ ਬੈਠੀ ਮਾਤਾ ਵੇਖਦੀ ਏ ਲਾਲਾਂ ਨੂੰ, ਜੋਰਾਵਰ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਦਸੰਬਰ ਮਹੀਨੇ ਦਾ ਸਿੱਖ ਇਤਿਹਾਸ ਦੇ ਵਿੱਚ ਬਹੁਤ ਵੱਡਾ ਮਹੱਤਵ ਹੈ, ਕਿਉਂਕਿ ਦਸੰਬਰ ਮਹੀਨੇ ਦੇ ਵਿੱਚ ਹੀ ਛੋਟੇ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਸੀ, ਅੰਤਮ ਸੰਸਕਾਰ ਹੋਏ ਸੀ, ਪਰਿਵਾਰ ਦਾ ਵਿਛੋੜਾ ਵੀ ਪਿਆ ਸੀ ਤੇ ਹੋਰ ਸਿੱਖ ਇਤਿਹਾਸ ਦੀਆਂ ਵੱਡੀਆਂ ਜਿਹੜੀਆਂ ਸ਼ਹੀਦੀਆਂ ਸਨ, ਉਹ ਦਸੰਬਰ ਮਹੀਨੇ ਦੇ ਨਾਲ ਜੁੜੀਆਂ ਹਨ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਸਾਧ ਸੰਗਤ ਕਦੇ ਵੀ ਦਸੰਬਰ ਮਹੀਨੇ ਨੂੰ ਨਹੀਂ ਭੁੱਲਦੀ, ਕਿਉਂਕਿ ਬੜਾ ਹੀ ਦਰਦ ਮਹਿਸੂਸ ਕੀਤਾ ਜਾਂਦਾ ਹੈ ਦਸੰਬਰ ਦੇ ਉਹਨਾਂ ਦਿਨਾਂ ਦੇ ਵਿੱਚ, ਜਿਨ੍ਹਾਂ ਦਿਨਾਂ ਦੇ ਵਿੱਚ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਸੀ। ਤੁਹਾਨੂੰ ਦੱਸ ਦਈਏ ਕਿ ਇੱਕੀ ਦਸੰਬਰ ਤੋਂ ਲੈ ਕੇ ਉਨੱਤੀ ਦਸੰਬਰ ਤੱਕ ਸ਼ਹੀਦੀ ਦਿਨ ਮੰਨੇ ਜਾਂਦੇ ਨੇ ਤੇ ਲੋਕਾਂ ਦੇ ਵੱਲੋਂ ਬੜਾ ਹੀ ਦਰਦ ਮਹਿਸੂਸ ਕੀਤਾ ਜਾਂਦਾ ਹੈ। ਉੱਥੇ ਹੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਹੈ ਇੱਕ ਛੋਟੇ ਜਿਹੇ ਬੱਚੇ ਦੀ, ਜਿਸ ਨੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਬੜੇ ਹੀ ਭਾਵੁਕ ਤੇ ਪਿਆਰੇ ਬੋਲਾਂ ਦੇ ਨਾਲ ਪੇਸ਼ ਕੀਤਾ ਹੈ। ਤੁਸੀਂ ਦੇਖੋ ਹੁਣ ਇਹ ਵੀਡੀਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਹੈ, ਤਾਂ ਕਿ ਦਸੰਬਰ ਮਹੀਨੇ ਦੇ ਵਿੱਚ ਹਰ ਇੱਕ ਨੂੰ ਯਾਦ ਰਹੇ ਕਿ ਸਾਡੇ ਛੋਟੇ ਤੇ ਵੱਡੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ ਇਸ ਮਹੀਨੇ ਦੇ ਵਿੱਚ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜ਼ਰੂਰ ਜੁੜ ਜਾਓ ਪੰਜਾਬ ਤੇ ਦੇਸ਼ ਦੁਨੀਆ ਦੀਆਂ ਵਾਇਰਲ ਖਬਰਾਂ ਨੂੰ ਦੇਖਣ ਦੇ ਲਈ।
ਠੰਡੇ ਬੁਰਜ 'ਚ ਬੈਠੀ ਮਾਤਾ ਵੇਖਦੀ ਏ ਲਾਲਾਂ ਨੂੰ, ਜੋਰਾਵਰ ਫਤਿਹ ਸਿੰਘ ਨਿੱਕੇ ਨਿੱਕੇ ਬਾਲਾਂ ਨੂੰ। ਕੰਧ ਜ਼ਾਲਮਾਂ ਉਸਾਰੀ ਤੱਕ ਗੋਡਿਆਂ ਤੇ ਚਾੜੀ, ਕੰਧ ਜ਼ਾਲਮਾਂ ਉਸਾਰੀ ਤੱਕ ਗੋਡਿਆਂ ਤੇ ਚਾੜੀ, ਛਿੱਲੇ ਗੋਡਿਆਂ 'ਚ ਖੂਨ ਪਿਆ ਚੋਵੇ, ਹੁਕਮ ਸੁਣਾਇਆ ਸੂਬੇ ਨੇ, ਚਿਣੇ ਜਾਣਗੇ ਨੀਹਾਂ 'ਚ ਲਾਲ ਦੋਵੇਂ, ਹੁਕਮ ਸੁਣਾਇਆ ਸੂਬੇ।